ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ 3 ਤੋਂ ਲੈ ਕੇ 10 ਅਪ੍ਰੈਲ ਤੇ ਪੰਜਾਬ ਦੇ ਮੌਸਮ ਦੀ ਕਰਾਂਗੇ, ਕਿਹਨਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਅਲਰਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੁਰੂ ਕਰੋ। ਚੱਲੋ ਕਰਦੇ ਹਾਂ ਵੀਡੀਓ। ਤੁਸੀਂ ਪਹਿਲਾਂ 3 ਅਪ੍ਰੈਲ ਦੀਆਂ ਪੰਜਾਬ ਦੇ ਸ਼ਾਮਾਂ ਦੇ 4 ਵਜੇ ਦੀਆਂ ਲਾਈਵ ਸੈਟਲਾਈਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਭਾਗਾਂ ਵਿੱਚ ਮਾਝੇ ਦੁਆਬੇ ਦੇ ਹਲਕੀ ਫੁਲਕੀ ਬੱਦਲਵਾਈ ਸਵੇਰ ਤੋਂ ਹੀ ਸਾਰੇ ਪੰਜਾਬ 'ਚ ਟਰੈਵਲ ਕਰ ਰਹੀ ਹੈ। ਆਪਣੇ ਰਾਜਸਥਾਨ ਦੇ ਨਾਲ ਲੱਗਦੇ ਭਾਗ ਹਰਿਆਣੇ ਦੇ ਹੋ ਗਏ, ਹਰਿਆਣੇ ਵਿੱਚ ਦੇਖੋ ਬੱਦਲਵਾਈ ਬਣੀ ਹੋਈ ਹੈ ਹਲਕੀ ਦਰਮਿਆਨੀ। ਪੰਜਾਬ ਦੇ ਜਿਹੜੇ ਆਪਣੇ ਬਾਰਡਰ ਲੱਗਦੇ, ਮਤਲਬ ਪਾਕਿਸਤਾਨ ਦੇ ਨਾਲ ਲੱਗਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਆਪਣਾ ਬੱਦਲਵਾਈ ਦੇਖੋ ਥੋੜ੍ਹਾ ਟਾਈਮ ਤੇ ਆਉਂਦਾ, 1-2 ਘੰਟਿਆਂ 'ਚ ਐਂਟਰ ਕਰੂਗੀ। ਇਸ ਦੇ ਨਾਲ ਆਪਣੇ ਮਾੜੀ ਮੋਟੀ ਆਪਾਂ ਨੂੰ ਹਵਾ ਚੱਲ ਸਕਦੀ ਹੈ, ਹਨੇਰੀ ਮਾੜੀ ਮੋਟੀ ਚੱਲ ਸਕਦੀ ਹੈ ਤੇ ਆਪਣੇ ਹਲਕੇ ਦਰਮਿਆਨਾ ਮੀਂਹ ਦੇ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਬੂੰਦਾਬਾਂਦੀ ਦੇ ਆਸਾਰ ਹਨ, ਉਹ ਵੀ ਇੱਕ ਦੋ ਜ਼ਿਲ੍ਹਿਆਂ ਵਿੱਚ, ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਜ਼ਿਆਦਾਤਰ ਪੰਜਾਬ ਦੇ ਬਾਕੀ ਭਾਗ ਆਪਾਂ ਨੂੰ ਠੀਕ ਹੀ ਦੇਖਣ ਨੂੰ ਮਿਲਣਗੇ। ਬਾਕੀ ਆਪਾਂ ਗੱਲ ਕਰੀਏ ਮੌਸਮ ਦੀ ਰਿਪੋਰਟ ਹੈ, ਤੁਸੀਂ ਦੇਖ ਸਕਦੇ ਹੋ ਅੱਜ 2 ਅਪ੍ਰੈਲ ਹੈ, 2 ਤੋਂ ਲੈ ਕੇ ਆਪਣੇ 8 ਤਰੀਕ ਦੇ ਦੇਖੋ ਮੌਸਮ ਬਿਲਕੁਲ ਸਾਫ਼ ਹੈ, ਕੋਈ ਅਲਰਟ ਜਾਰੀ ਨਹੀਂ ਹੈ ਮੌਸਮ ਵਿਭਾਗ ਵੱਲੋਂ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਆਪਣੇ 7-8 ਅਪ੍ਰੈਲ ਦੇ ਟੈਂਪਰੇਚਰ ਦਿਨ ਦੇ 36 ਡਿਗਰੀ ਤੇ ਰਾਤ ਦੇ 20 ਡਿਗਰੀ ਦੇਖਣ ਨੂੰ ਮਿਲਣਗੇ ਆਪਾਂ ਨੂੰ। ਬਾਕੀ ਇੱਕ ਤੁਹਾਨੂੰ ਆਪਾਂ ਟੈਂਪਰੇਚਰ ਇੱਦਾਂ ਦਿਖਾ ਦਿੰਦੇ ਹਾਂ, 10 ਅਪ੍ਰੈਲ ਤੇ ਆਪਣਾ ਟੈਂਪਰੇਚਰ ਲਗਭਗ ਦਿਨ ਦੇ 36 ਡਿਗਰੀ ਤੇ ਰਾਤ ਦੇ 21, 20-21 ਡਿਗਰੀ ਉਹੀ ਦੇਖਣ ਨੂੰ ਮਿਲੂਗੇ ਦਿਨ ਦੇ ਟੈਂਪਰੇਚਰ, ਕਿਉਂਕਿ ਆਪਣਾ ਇੱਕ 9-10 ਨੂੰ ਹੋ ਸਕਦਾ ਹੈ, 9 ਤੋਂ ਲੈ ਕੇ 11 ਕੁ ਦੇ ਵਿੱਚ ਵਿੱਚ ਇੱਕ ਸਿਸਟਮ ਪੰਜਾਬ 'ਚ ਆਪਾਂ ਨੂੰ ਆਉਂਦਾ ਆਪਾਂ ਨੂੰ ਦਿਖਾਈ ਦਊਗਾ, ਜੋ ਕਿ ਹਾਲੇ ਤੱਕ ਰਿਪੋਰਟਾਂ ਦੇ ਅਨੁਸਾਰ ਨਾਲ ਦਰਮਿਆਨੇ ਪੱਧਰ ਦਾ ਹੈ। ਆਉਂਦੇ ਦਿਨਾਂ 'ਚ ਜਾਂ ਤਕੜਾ ਹੁੰਦਾ ਜਾਂ ਕਮਜ਼ੋਰ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਸ ਨਾਲ ਆਪਣੇ ਥੋੜ੍ਹੇ ਬਹੁਤੇ ਪੰਜਾਬ ਦੇ ਮੀਂਹ ਪੈਣ ਦੇ ਆਸਾਰ ਹਨ। ਹਾਲੇ ਤੱਕ ਰਿਪੋਰਟਾਂ ਦੇ ਅਨੁਸਾਰ 50-60 ਪੰਜਾਬ ਦੇ ਇਲਾਕਿਆਂ ਵਿੱਚ, 50-60% ਇਲਾਕਿਆਂ ਵਿੱਚ ਮੀਂਹ ਪੈਣ ਦੇ ਆਸਾਰ ਹਨ। ਬਾਕੀ ਆਉਂਦੇ ਦਿਨਾਂ 'ਚ ਸਿਸਟਮ ਕਮਜ਼ੋਰ ਹੁੰਦਾ, ਤਕੜਾ ਹੁੰਦਾ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ। ਬਾਕੀ ਉਸ ਸਿਸਟਮ ਦੇ ਨਾਲ ਆਪਣੇ 50-60% ਇਲਾਕਿਆਂ ਵਿੱਚ ਹਨੇਰੀ ਦੇ ਮੀਂਹ ਝੱਖੜ ਦੇ ਆਸਾਰ ਹਨ। ਬਾਕੀ ਦੇਖੋ ਆਉਂਦੇ ਦਿਨਾਂ 'ਚ ਸਿਸਟਮ ਕਮਜ਼ੋਰ ਹੁੰਦਾ ਜਾਂ ਤਕੜਾ। ਬਾਕੀ ਗੱਲ ਕਰੀਏ ਹਵਾ ਦੀ, ਹਵਾ ਵੀ ਆਪਣੇ ਨਾਰਮਲੀ ਦੇਖਣ ਨੂੰ ਮਿਲੂਗੀ ਹੁਣ 10 ਤੋਂ ਲੈ ਕੇ 11 ਡਿਗਰੀ। ਬਾਕੀ ਕਣਕਾਂ ਪੰਜਾਬ 'ਚ ਕਿਉਂਕਿ ਹੁਣ ਪੱਕਣੀਆਂ ਸ਼ੁਰੂ ਹੋ ਚੁੱਕੀਆਂ ਹਨ ਪੰਜਾਬ ਦੇ, ਇਸ ਲਈ ਕਿਸਾਨਾਂ ਨੂੰ ਆਪਣੇ ਅਪਡੇਟ ਰੋਜ਼ ਮਿਲਣੀ ਜ਼ਰੂਰੀ ਹੈ ਹੁਣ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਰੋਜ਼ ਰੋਜ਼ ਦੀ ਅਪਡੇਟ ਲਈ। ਬਾਕੀ ਆਪਾਂ ਕੁੱਲ ਮਿਲਾ ਕੇ 2 ਤੋਂ ਲੈ ਕੇ 10 ਤਰੀਕ ਤਾਈਂ ਆਪਣੇ ਇੱਕ ਅੱਜ ਮਾੜਾ ਮੋਟਾ ਸਿਸਟਮ ਦੇਖਣ ਨੂੰ ਮਿਲ ਰਿਹਾ, ਜਿਸ ਨਾਲ ਮਾੜੇ ਮੋਟੇ ਮੀਂਹ ਦੇ ਆਸਾਰ ਹਨ ਪੰਜਾਬ ਵਿੱਚ, ਜ਼ਿਆਦਾ ਮੀਂਹ ਨਹੀਂ ਦੇਖਣ ਨੂੰ ਮਿਲੂਗਾ। ਉਹ ਤੋਂ ਬਾਅਦ ਆਪਣਾ ਮੌਸਮ ਬਿਲਕੁਲ ਫੇਰ ਠੀਕ ਸਾਫ਼ ਹੀ ਦੇਖਣ ਨੂੰ ਮਿਲੂਗਾ। ਉਹ ਤੋਂ ਬਾਅਦ ਇੱਕ 9-10 ਤਰੀਕ ਨੂੰ ਸਿਸਟਮ ਆਊਗਾ, ਜਿਹੜੇ ਤੁਹਾਨੂੰ ਨੇੜੇ ਜਾ ਕੇ ਅਪਡੇਟ ਦਿੰਦੇ ਰਵਾਂਗੇ। ਜਦੋਂ ਦਿਨ ਨੇੜੇ ਆ ਜਾਣਗੇ, ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।